ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਦੀ ਵਾਰ ਬਾਣੀ ਦਾ ਜੋ ਅੱਜ ਸ਼ਲੋਕ ਸ਼ੁਰੂ ਹੋਣ ਲੱਗਿਆ ਹੈ, ਉਹਦੀਆਂ ਦੋ ਤੁਕਾਂ ਦਾ ਪਾਠ ਸਰਵਣ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ। ਇਹੋ ਜਨਊ ਜੀ ਕਾ, ਹਈ ਤਾ ਭਾਂਡੇ ਘਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਦੀ ਵਾਰ ਬਾਣੀ ਦੀਆਂ ਇਹ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 471 ਅੰਗ ਤੇ ਸੁਭਾਏਮਾਨ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀਆਂ ਗਈਆਂ ਹਨ। ਆਓ ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਕੀ ਸਮਝਾ ਰਹੇ ਹਨ, ਆਓ ਇਸ ਤੇ ਵਿਚਾਰ ਕਰੀਏ। ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ, ਹਈ ਤਾ ਭਾਂਡੇ ਘਤ। ਬਚਪਨ ਵਿੱਚ ਜਦੋਂ ਪੰਡਤ ਗੁਰੂ ਸਾਹਿਬ ਦੇ ਜਨੇਊ ਪਾਉਣ ਲੱਗਾ, ਉਸ ਟਾਈਮ ਇਹ ਤੁਕਾਂ ਉਚਾਰਨ ਕੀਤੀਆਂ ਗਈਆਂ ਹਨ। ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਪੰਡਤ ਨੂੰ ਸਮਝਾ ਰਹੇ ਹਨ, ਪੰਡਤ ਨੂੰ ਦੱਸ ਰਹੇ ਹਨ ਕਿ ਹੇ ਪੰਡਤ, ਜੇ ਤੇਰੇ ਪਾਸ ਇਹ ਆਤਮਾ ਦੇ ਕੰਮ ਆਉਣ ਵਾਲਾ ਜਨੇਊ ਹੈ, ਤਾਂ ਮੇਰੇ ਗਲ ਵਿੱਚ ਪਾ ਦੇ। ਜਿਸ ਦੇ ਪਾਉਣ ਨਾਲ ਇਹ ਜਨੇਊ, ਜਿਸ ਦੀ ਕਪਾਹ ਦਇਆ ਹੋਵੇ, ਜਿਸ ਦੀ ਕਪਾਹ ਦਇਆ ਹੋਵੇ, ਜਿਸ ਦੇ ਪਾਉਣ ਨਾਲ ਮੇਰੇ ਅੰਦਰ ਦਇਆ ਆ ਜਾਵੇ, ਜਿਸ ਦਾ ਸੂਤ ਸੰਤੋਖ ਹੋਵੇ, ਜਿਸ ਦੇ ਪਾਉਣ ਨਾਲ ਮੇਰੇ ਅੰਦਰ ਸੰਤੋਖ ਆ ਜਾਵੇ। ਜਿਸ ਦੀਆਂ ਗੰਢਾਂ ਜਤ ਹੋਣ, ਜੋ ਤੂੰ ਉਹਨੂੰ ਗੰਢਾਂ ਪਾਉਂਦਾ ਹੈ, ਉਹਦੇ ਪਾਉਣ ਨਾਲ ਮੇਰੇ ਅੰਦਰ ਜਤ ਆ ਜਾਵੇ। ਅਤੇ ਜਿਸ ਦਾ ਵੱਟ ਉੱਚਾ ਆਚਰਣ ਹੋਵੇ, ਜੋ ਉਸ ਨੂੰ ਤੂੰ ਵੱਟ ਚਾੜ੍ਹਦਾ ਹੈ, ਉਹ ਵੱਟ ਚੜ੍ਹਨ ਨਾਲ ਮੇਰਾ ਆਚਰਣ ਉੱਚਾ ਹੋ ਜਾਵੇ। ਹੇ ਪੰਡਤ, ਜੇ ਤੇਰੇ ਕੋਲ ਇਸ ਤਰ੍ਹਾਂ ਦਾ ਜਨੇਊ ਹੈ ਤਾਂ ਮੇਰੇ ਗਲ ਪਾ ਦੇ, ਜਿਸ ਨਾਲ ਮੇਰੇ ਅੰਦਰ ਦਇਆ ਆ ਜਾਵੇ, ਮੇਰੇ ਅੰਦਰ ਸੰਤੋਖ ਆ ਜਾਵੇ, ਮੇਰੇ ਅੰਦਰ ਜਤ ਆ ਜਾਵੇ, ਜਿਸ ਨਾਲ ਮੇਰਾ ਆਚਰਣ ਉੱਚਾ ਹੋ ਜਾਵੇ। ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਨੇ ਇਹ ਸਮਝਾਇਆ ਹੈ। ਅੱਗੇ ਇਸ ਸ਼ਲੋਕ ਵਿੱਚ ਜਨੇਊ ਬਾਰੇ ਗੁਰੂ ਸਾਹਿਬ ਸਾਨੂੰ ਕੀ ਸਮਝਾ ਰਹੇ ਹਨ, ਅਗਲੀਆਂ ਤੁਕਾਂ ਕੱਲ੍ਹ ਜ਼ਰੂਰ ਸਰਵਣ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।